ਸਿਹਤ ਵਿਭਾਗ ਦੇ ਅਧਿਕਾਰੀਆਂ ਤੇ ਹੋਇਆ ਹਮਲਾ, ਕੁਟਾਪਾ ਐਕਟ ਦੇ ਅਧੀਨ ਕਰਨ ਗਏ ਸੀ ਚਲਾਨ। ਕੁਟਾਪਾ ਐਕਟ ਅਧੀਨ ਸਿਹਤ ਵਿਭਾਗ ਦੇ ਮੁਲਾਜ਼ਮ ਦੁਕਾਨਾਂ ਤੇ ਚੈਕਿੰਗ ਕਰਨ ਗਏ ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਗੋਨਿਆਣਾ ਰੋਡ ਤੇ ਅਧਿਕਾਰੀਆਂ ਨੇ ਕਰਿਆਨੇ ਦੀ ਦੁਕਾਨ ਤੇ ਚੈਕਿੰਗ ਕੀਤੀ ਤਾਂ ਦੁਕਾਨਦਾਰ ਨੇ ਕਿਹਾ ਕਿ ਉਹ ਸਿਗਰਟ ਨਹੀਂ ਵੇਚਦਾ। ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਦੁਕਾਨ ਦੀ ਚੈਕਿੰਗ ਕੀਤੀ ਤਾਂ ਦੁਕਾਨ ਦੇ ਅੰਦਰੋਂ ਸਿਗਰਟ ਬੀੜੀ ਦੇ ਬੰਡਲ ਮਿਲੇ। ਸਿਹਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਦੁਕਾਨਦਾਰ ਨੂੰ ਚਲਾਨ ਕਟਾਉਣ ਵਾਸਤੇ ਕਿਹਾ ਗਿਆ ਤਾਂ ਦੁਕਾਨਦਾਰ ਨੇ ਉਹਨਾਂ ਤੇ ਹਮਲਾ ਕਰ ਦਿੱਤਾ।
ਅਸੀਂ ਤੁਰ ਕੇ ਗਏ ਆ, ਮੋਟਰਸਾਈਕਲ ਸਾਡੇ ਪਿੱਛੇ ਖੜੇ ਆ। ਚਾਰ ਬੰਦੇ ਗਏ ਆ ਅਸੀਂ, ਚਾਰ ਮੈਂਬਰਾਂ ਦੀ ਟੀਮ ਆ ਸਾਡੀ। ਮੈਂ ਕੁਲਵਿੰਦਰ ਸਿੰਘ ਕੁਲਵਿੰਦਰ ਸਿੰਘ ਆ ਬਾਈ ਸੁਖਵਿੰਦਰ ਸਿੰਘ ਆ, ਬਾਈ ਬਲਵਿੰਦਰ ਸਿੰਘ, ਇੱਕ ਮਨੀਸ਼ ਕੁਮਾਰ, ਚਾਰ ਜਣੇ ਗਏ ਆ। ਅਸੀਂ ਜਾਂਦਿਆਂ ਸਾਰ ਨੂੰ ਇੱਕ ਕੁਐਸਚਨ ਪੁੱਛਿਆ, ਭਾਈ ਤਮਾਕੂ ਵੇਚਦਾ ਕਿ ਨਹੀਂ ਵੇਚਦਾ?
ਹੂੰ।
ਉਹ ਕਹਿੰਦਾ ਬਾਈ ਮੈਂ ਤਮਾਕੂ ਹੀ ਨਹੀਂ ਵੇਚਦਾ। ਤੇ ਉਹਦੇ ਸਾਹਮਣੇ ਸ਼ੇਖਰ ਦੀਆਂ ਲੜੀਆਂ ਸਾਹਮਣੇ ਟੰਗੀਆਂ ਹੋਈਆਂ, ਤੇ ਗਾਂਹ ਜਾ ਕੇ ਦੇਖਿਆ ਅਸੀਂ ਥੋੜਾ ਜਿਹਾ, ਉਹਦੇ ਕਾਊਂਟਰ ਤੇ ਸੱਤ ਅੱਠ ਡੱਬੀਆਂ ਸਿਗਰਟਾਂ ਦੀਆਂ ਪਈਆਂ। ਉਹਦੇ ਨਾਲ ਹੀ ਬਾਈ ਸੁ- ਸੁਖਵਿੰਦਰ ਸਿੰਘ ਨੇ ਜਾ ਕੇ ਵੇਖਿਆ ਤੇ ਨਾਲ ਬੀੜੀਆਂ, ਜਰਦਾ ਤੇ ਹੋਰ ਬਹੁਤ ਸਮਾਨ ਪਿਆ ਸੀ। ਤੇ ਇੰਨੇ ਕਰਕੇ ਹੀ ਬਾਈ ਦਾ ਗਲ ਫੜ ਲਿਆ। ਬਾਈ ਦਾ ਗਲਾ ਛਡਾਉਂਦੇ ਹੱਥੋਂ ਪਾਈ ਹੋ ਗਿਆ ਸਾਡੇ ਨਾਲ ਤੇ ਮਾੜਾ ਚੰਗਾ ਸਾਨੂੰ ਬਹੁਤ ਗਾਲ ਕੱਢੀਆਂ ਉਹਨੇ।
ਉਹਨਾਂ ਨੇ ਤੁਹਾਡੇ ਕੋਈ ਆਇਡੈਂਟੀ ਪ੍ਰੂਫ ਪੁੱਛਿਆ ਸੀ? ਕਹਿੰਦੇ ਵੀ ਤੂੰ
ਬੋਲੇ ਨਹੀਂ ਜੀ, ਇੰਨੀ ਗੱਲ ਹੀ ਨਹੀਂ ਕੀਤੀ। ਅਸੀਂ ਪਹਿਲਾਂ ਦੱਸਿਆ, ਅਸੀਂ ਤਾਂ ਪਹਿਲਾਂ ਜਾ ਕੇ ਕਿਹਾ ਸੀ ਸਿਹਤ ਵਿਭਾਗ ਤੋਂ ਆਏ ਆ, ਸਿਹਤ ਮੁਲਾਜ਼ਮ ਆ।
ਸਰ, ਉਹ ਟਾਈਮ ਹੀ ਨਹੀਂ ਦਿੱਤਾ ਹੁਣ ਦੇਰ ਦਾ।
ਉਹਦੇ ਵਾਈਫ ਬੈਠੇ ਸੀ ਜਾਂ ਕਿਸੇ ਤਰ੍ਹਾਂ ਕੋਈ ਮੁਲਾਜ਼ਮ ਅੰਦਰ ਕਿੰਨੀ ਝਾਤੀਆਂ ਮਾਰਦਾ ਸੀ ਕਿਸੇ ਤਰ੍ਹਾਂ?
ਨਹੀਂ ਜੀ, ਕੋਈ ਨਹੀਂ ਸੀ, ਕੋਈ ਜੀ ਨਹੀਂ ਸੀ ਜੀ ਉਸ ਟਾਈਮ ਤੇ, ਉਹ ਇਕੱਲਾ ਬੈਠਾ ਸੀ, ਫੋਨ ਤੇ ਲੱਗਿਆ ਹੋਇਆ ਸੀ।
ਕਹਿੰਦੇ ਸੀਸੀਟੀਵੀ ਸਾਡੇ ਕੋਲ ਹੈਗੀ ਹੈ ਜਿਹੜੀ ਕਹਿੰਦੇ ਆ ਕਿ ਵੀ ਮੁਲਾਜ਼ਮ ਜਿਹੜਾ ਸਾਡੇ ਘਰ ਕੰਨੀ ਜਿਹੜੀ ਪਰਦਾ ਚੱਕ ਕੇ ਚੱਕ।
ਕੋਈ ਝਾਕੇ ਨਹੀਂ, ਨਾ ਅਸੀਂ ਕਿਸੇ ਨੇ ਪੜਦੇ ਨੂੰ ਹੱਥ ਲਾਇਆ, ਸਾਨੂੰ ਸਬੂਤ ਕਰਦੇ ਨੇ ਉਹ ਬੰਦੇ।
ਉਹ ਕਹਿੰਦੇ ਵੀ ਅਸੀਂ ਵੀਡੀਓ ਬਣਾਉਂਦੇ ਸੀ, ਸਾਨੂੰ ਤੇ ਇਹ ਵੀ ਬਣਾਉਣ ਲੱਗ ਗਏ ਤੇ ਫਿਰ ਮੈਂ ਮੋਬਾਈਲ ਖੋਇਆ ਤੇ ਇਹਨਾਂ ਵੱਲੋਂ ਹੱਥ ਚੱਕਿਆ ਜਾ ਰਿਹਾ ਸੀ।
ਹਾਂ, ਅਸੀਂ ਵੀਡੀਓ ਬਣਾਉਂਦੇ ਸੀ, ਅਸੀਂ ਵੀਡੀਓ। ਇਹਨੇ ਮੇਰਾ ਮੋਬਾਈਲ ਆਇਆ, ਮੇਰੇ ਹੱਥ 'ਚੋਂ ਮੋਬਾਈਲ ਖੋਇਆ ਨਹੀਂ, ਉਲਟਾ ਮੰਦਾ ਬੋਲਿਆ ਮੈਨੂੰ।
ਤੁਹਾਡੇ ਵੱਲੋਂ ਕੋਈ ਹੱਥ ਚੱਕਿਆ ਗਿਆ ਕਿਸੇ ਤਰ੍ਹਾਂ?
ਹੱਥ ਚੱਕਿਆ ਫਿਰ ਜਦੋਂ ਛਡਾਉਂਦੇ ਸੀਗੇ ਅਸੀਂ ਭਰਾ ਨੂੰ ਆਪਦੇ ਨੂੰ, ਇਹਦਾ ਗਲ ਫੜ ਕੇ ਇਹਨੂੰ ਥੱਲੇ ਸੁੱਟ ਲਿਆ।
ਸਰ, ਕੋਈ ਵੈਪਨ ਸੀਗਾ ਹਮਲਾਵਰ ਕੋਲੇ?
ਨਹੀਂ, ਸਾਡੇ ਕੋਲੇ ਕੋਈ ਵੈਪਨ ਨਹੀਂ ਸੀ।
ਉਹਨਾਂ ਕੋਲ
ਅਟੈਕ ਕਰਨ ਵਾਲੇ ਕੋਲੇ?
ਨਹੀਂ ਜੀ, ਅਸੀਂ ਕੁਛ ਨਹੀਂ ਦੇਖਿਆ ਜੀ। ਇੱਕ ਰਾੜ ਸੀ ਉਹਦੇ ਕੋਲੇ ਸਟੀਲ ਦੀ, ਮੁੰਡੇ ਕੋਲੇ ਮੁੰਡੇ ਕੋਲੇ ਬਾਹਰ ਚ ਆ ਸੁਖਵਿੰਦਰ ਸਿੰਘ ਬਾਈ ਤੇ ਹਮਲਾ ਕਰ ਰਿਹਾ ਸੀ ਜਦੋਂ ਬਾਹਰ ਨਿਕਲਿਆ।
ਸਰ, ਉਹ ਵੀਡੀਓ 'ਚ ਨਹੀਂ ਆ ਰਿਹਾ ਕਿਤੇ ਸੀਸੀਟੀਵੀ।
ਅਸੀਂ ਕਾਨੂੰਨ ਦੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਮੁਲਾਜ਼ਮਾਂ ਨਾਲ।
ਜੇ ਕਾਰਵਾਈ ਨਹੀਂ ਹੁੰਦੀ ਤਾਂ ਕੀ ਐਕਸ਼ਨ ਰਹੂਗਾ ਜੀ ਅੱਗੇ?
ਅਸੀਂ ਆਪਦਾ ਧਰਨਾ ਲਾਵਾਂਗੇ, ਕੰਮ ਛੱਡਾਂਗੇ, ਪੰਜਾਬ ਲੈਵਲ ਤੇ ਕਰਦਾ ਹੀ ਕੰਮ ਵਿੱਢਾਂਗੇ।
ਪਰ ਚਲਾਨ ਜਿਹੜਾ ਕੱਟਿਆ ਉਹਨਾਂ ਨੇ ਕੱਟ ਕੇ ਆਏ ਹੋ ਜਾਂ ਨਹੀਂ ਕੱਟ ਕੇ ਆਏ?
ਨਹੀਂ ਜੀ, ਉਹਨੇ ਸਾਨੂੰ ਕੱਟਣ ਨਹੀਂ, ਉਸ ਤੋਂ ਪਹਿਲਾਂ ਦੋ ਚਲਾਨ ਕੱਟੇ ਜੀ।
ਕਿਉਂ ਨਹੀਂ ਕੱਟਿਆ? ਨਹੀਂ, ਤੁਸੀਂ ਉਦੋਂ ਕਿਉਂ ਨਹੀਂ ਚਲਾਨ ਕੱਟ ਕੇ, ਜਦੋਂ ਚਲਾਨ ਕੱਟਣ ਗਏ ਚਲੇ, ਕੱਟਿਆ ਕਿਉਂ ਨਹੀਂ ਫਿਰ?
ਸਾਨੂੰ ਉਹਨੇ ਨੇੜੇ ਨਹੀਂ ਆਉਂਦੇ ਤਾਂ ਹੱਥੋਂ ਪਾਈ ਹੋ ਗਿਆ। ਉਦੋਂ ਪਹਿਲਾਂ ਤਾਂ ਸਾਡੇ ਨਾਲ ਲੜ ਪਿਆ, ਲਿਖ ਰਿਹਾ, ਉਹ ਮੁੜ ਕੇ ਲੜ ਪਿਆ ਨਾ ਜੀ ਸਾਡੇ ਨਾਲ, ਤਾਂ ਸਾਡੇ ਬੰਦੇ ਨੂੰ ਥੱਲੇ ਸੁੱਟ ਲਿਆ ਉਹਨੇ ਗਲਮਾ ਫੜ ਕੇ।
ਨਹੀਂ, ਇੱਕ ਤਾਂ ਲਿਖਤ ਕਰ ਰਿਹਾ ਸੀ ਕਹਿੰਦੇ।
ਮੁੜ ਕੇ ਅਸੀਂ ਕਿੱਥੋਂ ਕੱਟਦੇ?
ਉਹਦੇ ਜੇ ਰਿਕਾਰਡ 'ਚ ਕੱਟਤਾ ਤੁਸੀਂ?
ਹਾਂ, ਰਿਕਾਰਡ 'ਚ ਪਰਚੀ ਚੜੀ ਵੀ ਹੈ ਸਾਡੇ ਕੋਲੇ, ਉਹਦਾ ਨਾਮ।
ਕਿੰਨੇ ਦੀ ਪਰਚੀ ਚੜੀ ਹੈ?
ਹਜੇ ਪੈਸੇ ਨਹੀਂ ਭਰੇ ਜੀ ਕੋਈ ਵੀ ਉੱਤੇ।
ਸੁਖਵਿੰਦਰ ਸਿੰਘ ਮੇਰਾ ਨਾਂ ਜੀ, ਹੈਲਥ ਇੰਸਪੈਕਟਰ ਆ ਚੱਕ ਸ਼ੇਰੇ ਵਾਲੇ ਤੋਂ। ਸਾਡੀ ਡਿਊਟੀ ਲੱਗਦੀ ਹੈ ਦੋ ਹਜ਼ਾਰ ਤਿੰਨ ਦੇ ਐਕਟ ਦੇ ਅਧੀਨ, ਜਿਹੜੇ ਅਸੀਂ ਜੁਰਮਾਨਾ ਕਰਨਾ ਹੁੰਦਾ ਕੁਟਾਪਾ ਇਹ ਕੋਟਪਾ ਦੇ ਅਧੀਨ। ਉਹਦੇ ਸਬੰਧ 'ਚ ਅਸੀਂ ਗਏ ਸੀਗੇ। ਜਦੋਂ ਉਹਦੀ ਦੁਕਾਨ 'ਚ ਵੜੇ, ਅਸੀਂ ਉਹਨੂੰ ਪੁੱਛਿਆ ਵੀ ਭਾਈ ਜੇ ਕੋਈ ਤੇਰੇ ਕੋਲ ਤੰਬਾਕੂ ਵਾਲੀਆਂ ਚੀਜ਼ਾਂ ਕੋਈ ਹੈ ਕਿ ਨਹੀਂ ਹੈ? ਉਹ ਕਹਿੰਦਾ ਮੇਰੇ ਕੋਲੇ ਹੈ ਨਹੀਂ। ਅਸੀਂ ਉਹਨੂੰ ਦੱਸਿਆ ਵੀ ਜਾ ਕੇ ਬਕਾਇਦਾ ਅਸੀਂ ਸਿਹਤ ਵਿਭਾਗ ਵੱਲੋਂ ਆਏ ਹਾਂ। ਤੇ ਜਦੋਂ ਉਹਨੇ ਕਹਿੰਦਾ ਵੀ ਮੇਰੇ ਕੋਲੇ ਕੁਛ ਨਹੀਂਗਾ, ਤੇ ਮੈਂ ਉਹਨੇ ਨਾਲ ਐ ਸਾਈਡ ਤੋਂ ਕਾਊਂਟਰ ਤੋਂ ਹੋ ਕੇ ਡੱਬੀਆਂ ਚੱਕ ਲਈਆਂ। ਕਹਿੰਦਾ ਇਹ ਤਾਂ ਮੈਂ ਆਪ ਪੀਣਾ। ਮੈਂ ਚਾਰ ਪੰਜ ਹੋਰ ਚੱਕ ਲਈਆਂ। ਮੈਂ ਕਿਹਾ ਸੱਤ ਅੱਠ ਇੰਨੀਆਂ ਤਾਂ ਨਹੀਂ ਪੀਂਦਾ ਕਿ। ਤੇ ਕਹਿੰਦਾ ਉਹ ਨਾ ਬੋਲਿਆ। ਮੈਂ ਅਗਲੇ ਪਾਸੇ ਐ ਕਾਊਂਟਰ ਦੇ ਘੁੰਮ ਕੇ ਉਹਨਾਂ ਦੇ ਘਰ ਵੱਲੀ ਮੈਂ ਦੇਖਿਆ ਵੀ ਨਹੀਂ, ਜਿਹੜੇ ਪਾਸੇ ਉਹ ਪਰਦਿਆਂ ਦੀ ਗੱਲ ਕਰਦਾ ਹੈ ਉਸ ਪਾਸੇ ਐ ਮੈਂ ਐਂ ਘੁੰਮਦਾ, ਵੀਡੀਓ ਵੀ ਉਹਦੀਆਂ ਬਣੀਆਂ, ਉਹਦੇ ਅੰਦਰ ਕੈਮਰਾ ਵੀ ਲੱਗਿਆ ਹੋਇਆ। ਅਸੀਂ ਉਹਦੀ ਕੋਈ ਵੀਡੀਓ ਨਹੀਂ ਬਣਾਈ ਉਸ ਟਾਈਮ। ਐਂ ਘੁੰਮ ਕੇ ਮੈਂ ਮੰਡਲ ਚੁੱਕ ਲੈਂਦਾ, ਇੰਨੇ ਸਾਰੇ ਪਏ ਆ। ਮੈਂ ਕਿਹਾ ਯਾਰ ਤੂੰ ਤਾਂ ਦੁਕਾਨ ਤਾਂ ਸਾਰੀ ਭਰੀ ਬੈਠਾ, ਅਜੇ ਕਹਿੰਦਾ ਮੈਂ ਵੇਚਦਾ ਨਹੀਂ। ਚਲ ਉਹ ਉੱਠਦਾ ਜਾਂਦਾ, ਕਹਿੰਦਾ ਤੇਰਾ ਤੇਰੀ ਹਿੰਮਤ ਕਿਵੇਂ ਪਈ ਇੱਧਰ ਆ ਕੇ ਦੇਖਣ ਦੀ? ਮੈਂ ਕਿਹਾ ਤੂੰ ਆਪ ਹੀ ਦੱਸ ਦੇ ਸਾਨੂੰ, ਚਾਲ ਚਲਾਨ ਕਢਾ ਤੇ ਅਸੀਂ ਜਾਣ ਵਾਲੇ ਬਣੀਏ। ਤੇ ਮੁੜ ਕੇ ਉਹ ਕਹਿੰਦਾ ਆਹ ਪਿਆ ਸਾਰਾ ਕੁਝ, ਚੱਕ ਕੇ ਉਹਨੇ ਸਾਡੇ ਸਾਰੇ ਸਾਹਮਣੇ ਸੁੱਟਤਾ, ਜਾ ਮੇਰਾ ਕੁਝ ਕਰਨਾ ਕਰ ਲਓ, ਚਾਹੇ ਪੁਲਿਸ ਕਰ ਲੇ, ਤੁਹਾਡਾ ਮਹਿਕਮਾ ਕਰ ਲੇ, ਮੈਂ ਤਾਂ ਐਵੇਂ ਹੀ ਵੇਚੂਗਾ ਤੇ ਪਹਿਲਾਂ ਤੋਂ ਵੇਚਦਾ ਹੀ ਆਇਆ। ਮੈਂ ਕਿਹਾ ਚਲੋ ਜਿਹੜਾ ਸਾਤੋਂ ਹੋਈ ਕਾਰਵਾਈ ਅਸੀਂ ਕਰ ਲਾਂਗੇ। ਅਸੀਂ ਮੁੜ ਕੇ ਤੁਰਨ ਲੱਗੇ ਆ, ਉਹਨੇ ਉਹਦਾ ਕੁੱਤਾ ਛੱਡਤਾ, ਭੱਜ ਕੇ ਉਹਦੀਆਂ ਦੋ ਲੇਡੀਜ਼ ਬਾਹਰ ਆ ਗਈਆਂ। ਉਹ ਬਾਅਦ ਚ ਦੁਕਾਨ ਦੇ ਵਿੱਚ ਬਾਅਦ ਆਈਆਂ, ਨਾਲ ਉਹਦਾ ਮੁੰਡਾ ਵੀ ਆਇਆ। ਉਸ ਤੋਂ ਬਾਅਦ ਅਸੀਂ ਜਦੋਂ ਤੁਰਨ ਲੱਗੇ, ਉਹ ਸਾਡੇ ਨਾਲ ਹੱਥੋਂ ਪਾਈ ਹੋ ਗਏ। ਕਦੇ ਸਾਨੂੰ ਕੁੱਤਾ ਵੱਢਣ ਪੈ ਜੇ, ਕਦੇ ਕੁਛ। ਫਿਰ ਉਹਨੇ ਬਾਅਦ ਚ ਜਦੋਂ ਉਹ ਰਾੜ ਕਹਿੰਦੇ। ਮੰਗ ਅਸੀਂ ਇਹ ਕਰਦੇ ਹਾਂ ਵੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਆਪਦੇ ਯੂਨੀਅਨ ਦੇ ਨਾਲ ਸਾਡੀ ਗੱਲਬਾਤ ਹੋ ਗਈ ਹੈ ਤੇ ਫਿਰ ਅਸੀਂ ਧਰਨਾ ਵੀ ਲਾਵਾਂਗੇ ਜਿੱਥੋਂ ਤੱਕ ਸਾਨੂੰ ਜਾਣਾ ਪਿਆ। ਹੋ ਸਕਦਾ ਸਾਨੂੰ ਜੇ ਕੰਮ ਵੀ ਬੰਦ ਕਰਨੇ ਪਏ ਬਲਾਕ ਲੈਵਲ ਤੇ, ਜ਼ਿਲ੍ਹੇ ਲੈਵਲ ਤੇ, ਪੰਜਾਬ ਲੈਵਲ ਤੇ, ਫਿਰ ਅਸੀਂ ਬੰਦ ਕਰ ਦਿਆਂਗੇ।
ਦੂਜੇ ਪਾਸੇ ਜਦੋਂ ਦੁਕਾਨਦਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਸ ਦਾ ਕਹਿਣਾ ਹੈ ਕਿ ਸਿਹਤ ਵਿਭਾਗ ਦੇ ਅਧਿਕਾਰੀ ਸਰਕਾਰੀ ਗੱਡੀ ਤੇ ਆਉਣ ਦੀ ਬਜਾਏ ਮੋਟਰਸਾਈਕਲਾਂ ਤੇ ਆਉਂਦੇ ਨੇ। ਜਦ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੌਣ ਹੋ ਤਾਂ ਉਹਨਾਂ ਨੇ ਆਪਣਾ ਪਹਿਚਾਣ ਪੱਤਰ ਨਾ ਦਿਖਾਇਆ, ਜਿਸ ਤੇ ਮੈਨੂੰ ਸ਼ੱਕ ਹੋਇਆ ਤੇ ਇਹ ਸਰਕਾਰੀ ਅਧਿਕਾਰੀ ਨਹੀਂ ਹੋ ਸਕਦੇ। ਮੈਂ ਉਹਨਾਂ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਤਾਂ ਉਹਨਾਂ ਨੇ ਵੀ ਮੋਬਾਈਲ ਤੇ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਜਦੋਂ ਮੈਂ ਉਹਨਾਂ ਦਾ ਮੋਬਾਈਲ ਖੋਹਿਆ ਤਾਂ ਉਹਨਾਂ ਨੇ ਮੇਰੇ ਤੇ ਹੱਥ ਚੁੱਕਣ ਦੀ ਕੋਸ਼ਿਸ਼ ਕੀਤੀ। ਮੈਂ ਵੀ ਉਹਨਾਂ ਨਾਲ ਹੱਥੋਂ ਪਾਈ ਹੋ ਗਿਆ।
ਮੇਰਾ ਨਾਮ ਸੂਰਜ ਕੁਮਾਰ ਆ ਜੀ। ਗੋਨਿਆਂ ਰੋਡ 'ਤੇ ਰਾਜ ਦੀ ਚੱਕੀ ਦੇ ਨਾਂ 'ਤੇ ਸਾਡੀ ਦੁਕਾਨ ਆ ਜੀ। ਇਹ ਚਾਰ ਜਣੇ ਆਏ ਸੀਗੇ ਜੀ, ਜਿਹੜੇ ਆ ਮੋਟਰਸਾਈਕਲਾਂ 'ਤੇ ਆਏ ਆ ਅਤੇ ਅੰਦਰ ਆ ਕੇ ਮੈਂ ਇੱਥੇ ਬੈਠਾ ਸੀਗਾ, ਮੈਨੂੰ ਕਹਿੰਦੇ ਵੀ ਬੀੜੀਆਂ ਰੱਖਦੇ ਆ? ਮੈਂ ਕਿਹਾ ਹਾਂਜੀ ਹੁੰਦੀਆਂ ਜੀ। ਕਹਿੰਦੇ ਯਾਰ ਬੀੜੀਆਂ ਉਹ ਸ਼ਿਖਰ ਵੀ ਟੰਗਿਆ ਪਿਆ ਤੁਹਾਡਾ, ਫਿਰ ਚਲਾਨ ਹੋਊਗਾ। ਮੈਂ ਜਨਾਬ ਸਾਰਾ ਬਾਜ਼ਾਰ ਹੀ ਰੱਖਦਾ, ਕਰੋੜਾਂ ਰੁਪਈਆਂ ਦੀਆਂ ਰੱਖੀ ਜਾਂਦੇ ਆ, ਮੇਰੀ ਦੁਕਾਨ 'ਤੇ ਕਿਹੜਾ ਕੋਈ ਗਾਹਕ ਖੜ੍ਹਾ, ਬਾਕੀ ਤੁਸੀਂ ਕਿੱਥੋਂ ਆਏ ਹੈਗੇ ਆ? ਕਹਿੰਦਾ ਅਸੀਂ ਕਿਤੋਂ ਵੀ ਆਏ ਆ, ਤੂੰ ਕੀ ਲੈਣਾ ਇਸ ਗੱਲ ਤੋਂ, ਤੂੰ ਆਪ ਦੀ ਗੱਲ ਕਰ, ਤੂੰ ਆ ਬੀੜੀਆਂ ਰੱਖੀਆਂ। ਮੈਂ ਕਿਹਾ ਜੀ ਜੇ ਫਿਰ ਹੁਣ ਇਹਦਾ ਕੀ ਹੱਲ ਆ ਜੀ? ਕਹਿੰਦੇ ਇਹਦਾ ਚਲਾਨ ਹੋਊਗਾ। ਮੈਂ ਕਿੰਨਾ ਕੁ ਹੋਊਗਾ? ਕਹਿੰਦੇ ਹੋਊਗਾ ਜਿਹੜਾ ਵੀ ਤੈਨੂੰ ਦੱਸ ਦਿੰਦੇ ਆ। ਮੈਂ ਕਿਹਾ ਚਲੋ ਜਿਹੜਾ ਹੁੰਦਾ ਜੀ ਕਰ ਦਿਓ ਮਾੜਾ ਮੋਟਾ, ਫਿਰ ਗਰੀਬ ਬੰਦੇ ਆ ਜੀ, ਇੱਥੇ ਵੇਖ ਲਓ ਕਿੰਨਾ ਕੁ ਕੰਮ ਹੈਗਾ, ਕੋਈ ਗਾਹਕ ਵੀ ਨਹੀਂ ਖੜ੍ਹਾ ਹੈਗਾ, ਨਾ ਅਸੀਂ ਕਿਸੇ ਨੂੰ ਜਵਾਕ ਜੱਲੇ ਨੂੰ ਤਾਂ ਅਸੀਂ ਵੇਚਦੇ ਹੀ ਨਹੀਂ ਗੇ ਅਠਾਰਾਂ ਸਾਲ ਤੋਂ ਘੱਟ ਨੂੰ ਕਿਸੇ ਨੂੰ ਵੀ, ਆਹ ਸਾਡੇ ਬੈਨਰ ਵੀ ਲੱਗਿਆ ਹੋਇਆ। ਪਰ ਇਹ ਕਹਿੰਦੇ ਨਹੀਂ ਜੀ ਕੱਟਣਾ ਚਲਾਨ। ਮੈਂ ਕਿਹਾ ਕੱਟ ਦਿਓ ਜੀ। ਇਹਨਾਂ 'ਚੋਂ ਇੱਕ ਬੰਦੇ ਨੇ ਇੱਥੇ ਆਟੇ ਦਾ ਗੱਟਾ ਪਿਆ ਸੀ, ਉਹਦੇ ਉੱਤੇ ਲੱਤ ਰੱਖ ਕੇ ਖੜ੍ਹ ਗਏ, ਜਿਵੇਂ ਬਦਮਾਸ਼ ਖੜ੍ਹਦੇ ਹੁੰਦੇ ਬਦਮਾਸ਼ ਤਰੀਕੇ ਨਾਲ। ਮੈਨੂੰ ਡੌਟ ਜਾਇਆ, ਮੈਂ ਕਿਹਾ ਇਹ ਬੰਦੇ ਪਤਾ ਨਹੀਂ ਕੌਣ ਹੈਗੇ ਯਾਰ, ਇਹ ਮੁਲਾਜ਼ਮ ਤਾਂ ਨਹੀਂ ਲੱਗਦੇ। ਮੈਂ ਕਿਹਾ ਸਰ ਕੋਈ I D card ਤਾਂ ਵਿਖਾ ਦਿਓ। ਕਹਿੰਦਾ ਤੂੰ ਕੀ ਲੈਣਾ ਯਾਰ I D card ਤੋਂ, ਮੈਨੂੰ ਰੋਹਬ ਨਾ ਬੋਲ। ਇੱਕ ਜਾਣਾ ਉਹਨਾਂ 'ਚੋਂ ਮੇਰੇ ਅੰਦਰ ਵੜ ਗਿਆ ਜੀ। ਇੱਧਰ ਮੇਰਾ ਘਰ ਆ ਜੀ, ਇੱਧਰਲੇ ਪਾਸੇ ਜਾ ਕੇ ਅੰਦਰ ਤੇ ਕਿਤੇ ਮੇਰੇ ਦਰਾਜ ਦੀ ਤਲਾਸ਼ੀ ਲਵੇ, ਕਿਤੇ ਮੇਰੇ ਕਾਊਂਟਰ ਦੀ ਤਲਾਸ਼ੀ ਲਵੇ, ਕਿਤੇ ਮੇਰੇ ਅੰਦਰ ਬੁੜੀਆਂ ਕੰਮ ਕਰੀ ਜਾਂਦੀਆਂ, ਉੱਧਰ ਝਾਤੀਆਂ ਮਾਰਨ ਲੱਗ ਪਿਆ। ਇਹਨਾਂ ਨੇ ਪਰਦਾ ਕਰ ਲਿਆ, ਉਹਨੇ ਫਿਰ ਝਾਤੀਆਂ ਜੀਆਂ ਪਰਦਾ ਪਰਾਂ ਕਰਕੇ ਮਾਰਨ ਲੱਗ ਪਿਆ। ਇਹ ਅੰਦਰੋਂ ਬੋਲੀਆਂ ਵੀ ਕੀ ਗੱਲ ਆ ਬਾਈ, ਉੱਧਰ ਜਾ ਕੇ ਚਲਾਨ ਚਲੂਨ ਕੱਟ ਜਿਹੜਾ ਕੱਟਣਾ ਹੈਗਾ, ਇੱਧਰ ਕਿਉਂ ਤੂੰ ਅੰਦਰ ਝਾਕੀ ਜਾਂਦਾ ਹੈਗਾ। ਇੰਨੇ 'ਚ ਮੈਂ ਜਦੋਂ ਵੇਖਿਆ ਤੇ ਮੈਂ ਵਿਰੋਧ ਕੀਤਾ ਜੀ, ਮੈਂ ਰੌਲਾ ਪਾ ਲਿਆ। ਮੈਂ ਕਿਹਾ ਕੀ ਗੱਲ ਆ ਵੀ ਤੁਹਾਡਾ ਇੱਥੇ ਅੰਦਰ ਵੜਨ ਦਾ ਕੀ ਮਤਲਬ ਹੋਇਆ, ਤੁਸੀਂ ਝਾਤੀਆਂ ਮਾਰੀ ਜਾਂਦੇ ਸਾਡੇ ਘਰੇ ਹੈਂ। ਮੈਨੂੰ ਕਹਿੰਦੇ ਸਾਡਾ ਐਂ ਚੱਲਦਾ ਕੰਮ, ਤੇਰੇ ਵਰਗੇ ਨੂੰ ਤਾਂ ਅਸੀਂ ਉੱਥੇ ਕੋਰਟ 'ਚ ਮੁੜ ਕੇ ਘੜੀਸੀ ਫਿਰਦੇ ਹੁੰਦੇ ਹਾਂ। ਮੈਂ ਯਾਰ ਇਹ ਕੀ ਧੱਕਾ ਹੋਇਆ ਤੁਹਾਡਾ ਹੈਂ। ਮੈਂ ਆਹ ਕੈਮਰੇ ਲੱਗੇ, ਸਾਰਾ ਕੁਝ ਨੋਟ ਹੋਈ ਜਾਂਦਾ। ਮੈਂ ਮੋਬਾਇਲ ਕੱਢਿਆ ਜੀ ਤੇ ਮੈਂ ਉਹਨਾਂ ਦੀ ਵੀਡੀਓ ਬਣਾਉਣ ਲੱਗ ਪਿਆ ਵੀ ਇਹ ਮੇਰੇ ਘਰੇ ਕਿਉਂ ਵੜੇ ਆ ਤੇ ਪਤਾ ਨਹੀਂ ਕੌਣ ਹੈਗੇ ਆ। ਹੁਣ ਇਸ ਤਰੀਕੇ ਨਾਲ ਤਾਂ ਸਰਕਾਰੀ ਮੁਲਾਜ਼ਮ ਤਾਂ ਕੋਈ ਕਰਦਾ ਹੀ ਨਹੀਂ ਗਾ ਜੀ। ਤੇ ਮੈਂ ਜਦੋਂ ਵੀਡੀਓ ਬਣਾਉਣ ਲੱਗ ਪਿਆ ਤੇ ਉਹਨਾਂ ਨੇ ਵੀ ਮੋਬਾਇਲ ਕੱਢਿਆ ਇੱਕ ਚੋਂ, ਜਿਹੜੇ ਸਰਦਾਰ ਜੀ ਆ ਉਹਨਾਂ ਨੇ ਮੋਬਾਇਲ ਕੱਢ ਕੇ ਮੇਰੇ ਬੱਚਿਆਂ ਦੀ ਵੀਡੀਓ ਬਣਾਉਣ ਲੱਗ ਪਿਆ। ਤੇ ਮੈਨੂੰ ਗੁੱਸਾ ਆਇਆ ਵੀ ਤੂੰ ਮੇਰੇ ਘਰੇ ਕਿਉਂ ਵੀਡੀਓ ਬਣਾਏਂਗਾ, ਵੀ ਮੈਂ ਉਹਦਾ ਮੋਬਾਇਲ ਖੋਹਿਆ ਜੀ। ਉਹ ਕੈਮਰੇ ਵੀਡੀਓ ਦੇ ਵਿੱਚ ਉਵੇਂ ਹੈਗਾ। ਮੈਂ ਮੋਬਾਇਲ ਖੋਹ ਲਿਆ ਜੀ। ਜਦੋਂ ਉਹਦਾ ਮੋਬਾਇਲ ਖੋਹਿਆ ਉਹਨੇ ਮੇਰੇ ਉੱਤੇ ਹਮਲਾ ਕਰਤਾ, ਮੇਰੇ ਲੱਫੜ ਮਾਰਿਆ ਜੀ ਉਹਨੇ। ਜਦੋਂ ਲੱਫੜ ਮਾਰਿਆ ਜੀ, ਫਿਰ ਵੇਖੋ ਹੁਣ ਮੈਂ ਆਪਦੇ ਘਰੇ ਖੜ੍ਹਾ ਸੀ, ਹੱਥੋਂ ਪਾਈ ਹੋ ਗਏ, ਇੱਕ ਦੂਜੇ ਨਾਲ ਗਲਮੋ ਗਲਮੀ ਹੋ ਗਏ। ਮੇਰੇ ਵੀ ਦੋ ਤਿੰਨ ਥਾਂ 'ਤੇ ਸੱਟਾਂ ਵੱਜੀਆਂ, ਇੱਥੇ ਵੱਜੀ, ਬੁੱਲ੍ਹ 'ਤੇ ਵੱਜੀ, ਇੱਥੇ ਵੱਜੀ, ਆਹ ਮੇਰਾ ਗੁੱਟ ਹਿੱਲਿਆ ਪਿਆ ਹੈਗਾ। ਤੇ ਮੈਂ ਇਸ ਗੱਲ 'ਤੇ ਅਸੀਂ ਵਾਹਵਾ ਹੋਈ ਜੀ। ਮੁੜ ਕੇ ਉਹ ਬਾਹਰ ਭੱਜ ਗਏ ਜੀ। ਦੋ ਜਾਣੇ ਜਿਹੜੇ ਰਹਿ ਗਏ ਸੀ ਉਹ ਕਹਿੰਦੇ ਯਾਰ ਬਾਈ ਮੋਬਾਇਲ ਦੇ ਦਿਓ ਇਹਦਾ, ਇਹ ਤਾਂ ਬਾਹਰ ਦੇ ਸੀ, ਇਹਨਾਂ ਨੂੰ ਪਤਾ ਨਹੀਂ ਸੀ ਇਹ ਸ਼ੇਰੇ ਵਾਲੇ ਤੋਂ ਆਏ ਸੀ। ਮੈਂ ਬਾਈ ਜੀ ਸ਼ੇਰੇ ਵਾਲੇ ਤੋਂ ਆਏ ਸੀ, ਕੌਣ ਸੀ ਇਹ, ਮੈਨੂੰ ਐ ਤਾਂ ਦੱਸੋ। ਕਹਿੰਦੇ ਹੈ ਤਾਂ ਸਾਡੇ ਮੁਲਾਜ਼ਮ ਹੀ, ਪਰ ਸਾਡੇ ਨਾਲ ਕਈ ਵਾਰੀ ਆ ਜਾਂਦੇ ਆ ਊਂ ਹੀ ਚੱਲ। ਤੇ ਮੈਂ ਕਿਹਾ ਯਾਰ ਫਿਰ ਤੁਹਾਡੇ ਕੋਲ ਕੋਈ I D card ਨਹੀਂ, ਕੋਈ ਪ੍ਰੂਫ ਨਹੀਂ, ਤੁਸੀਂ ਹੈਗੇ ਕੌਣ ਆ, ਮੈਨੂੰ ਹੁਣ ਕੀ ਪਤਾ, ਤੁਸੀਂ ਤਾਂ ਆ ਕੇ ਮੇਰੀ ਦੁਕਾਨ 'ਤੇ ਹਮਲਾ ਕਰਤਾ ਪੂਰਾ। ਇਹਨਾਂ ਨੇ ਸਾਡੇ ਨਾਲ ਪੂਰੀ ਧੱਕੇਸ਼ਾਹੀ ਕੀਤੀ ਜੀ। ਕਿਰਪਾ ਕਰਕੇ ਪ੍ਰਸ਼ਾਸਨ ਮੂਹਰੇ ਇੱਕੋ ਬੇਨਤੀ ਆ, ਇਹਨਾਂ ਨੇ ਇੱਕ ਵੀਡੀਓ ਪਵਾਈ ਹੈਗੀ ਆ, ਉਹਦੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਸਾਡੀਆਂ ਸਾਰੀਆਂ ਇੱਥੇ ਕ- ਕੈਮਰਿਆਂ ਦੀਆਂ ਵੀਡੀਓ ਚੈੱਕ ਕੀਤੀਆਂ ਜਾਣ ਤੇ ਇਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਕਿਉਂਕਿ ਇਹਨਾਂ ਨਾ ਕੋਈ ਚਲਾਨ ਨਹੀਂ ਕੱਟਿਆ ਜੀ, ਬਸ ਚਲਾਨ ਬੁੱਕ 'ਤੇ ਲਿਖੀ ਜਾਂਦੇ ਸੀਗੇ, ਇੱਕ ਪਾਸੋਂ ਉਹ ਲਿਖੀ ਜਾਂਦਾ, ਇੱਕ ਪਾਸੋਂ ਉਹ ਸਾਡੇ ਅੰਦਰ ਵੜੀ ਜਾਂਦਾ।
ਚਲਾਨ ਕੱਟਿਆ ਤੁਹਾਡਾ ਕੋਈ ਕਿਸੇ ਦਾ?
ਇਸ ਗੱਲ 'ਤੇ ਸਾਡਾ ਰੌਲਾ ਪੈ ਗਿਆ ਜੀ ਵੀ ਤੂੰ ਸਾਡੇ ਅੰਦਰ ਕਿਉਂ ਵੜੀ ਜਾਂਦਾ, ਵੀ ਜਦੋਂ ਤੂੰ ਕਹਿ ਬੀੜੀਆਂ ਹੈਗੀਆਂ, ਬੀੜੀਆਂ ਦਾ ਚਲਾਨ ਕੱਢ ਦੇ ਜਿਹੜਾ ਵੀ ਬਣਦਾ।
ਤੇ ਚਲਾਨ ਕੋਈ ਦੇ ਕੇ ਨਹੀਂ ਗਏ ਫਿਰ?
ਕੋਈ ਚਲਾਨ ਨਹੀਂ ਦੇ ਕੇ ਗਏ ਜੀ ਮੈਨੂੰ, ਕੋਈ ਚਲਾਨ ਨਹੀਂ ਦਿੱਤਾ ਗਾ, ਸਗੋਂ ਧੱਕੇਸ਼ਾਹੀ ਕਰਕੇ ਤੇ ਆਪਦਾ ਭੱਜ ਗਏ ਜੀ ਉਹ।
ਓਕੇ।
ਮੇਰਾ ਨਾਂ ਰੈਨੀਬਲ ਹੈ। ਦੁਕਾਨ 'ਤੇ ਚਾਰ ਬੰਦੇ ਆਏ ਸੀਗੇ ਅਤੇ ਉਹਨਾਂ ਦੇ ਕੋਈ I D card, ਕੋਈ ਪ੍ਰੂਫ ਹੈ ਨਹੀਂ ਸੀ ਉਹਨਾਂ ਦੇ ਕੋਲ, ਅਤੇ ਉਹ ਕਹਿੰਦੇ ਅਸੀਂ ਸਿਗਰਟਾਂ ਬੀੜੀਆਂ ਦਾ ਚਲਾਨ ਕੱਟਣ ਆਏ ਹੈਗੇ ਹਾਂ, ਅਤੇ ਉਹ ਅੰਦਰ ਬਾਹਰ ਸਾਰੇ ਕਿਤੇ ਤਲਾਸ਼ੀ ਜਿਹੀ ਕਰਨ ਲੱਗ ਗਏ। ਮੈਂ ਸਾਡਾ ਪਿੱਛੇ ਹੀ ਘਰ ਹੈਗਾ ਅਤੇ ਮੈਂ ਅੰਦਰ ਰੋਟੀ ਸਬਜ਼ੀ ਬਣਾ ਰਹੀ ਸੀਗੀ ਅਤੇ ਉਹ ਅੰਦਰ ਨੂੰ ਝਾਤੀਆਂ ਜਿਹੀਆਂ ਮਾਰਨ ਲੱਗ ਗਏ ਉਹਨਾਂ 'ਚੋਂ ਇੱਕ ਬੰਦਾ, ਅਤੇ ਬਸ ਇੱਥੋਂ ਥੋੜ੍ਹੀ ਜਿਹੀ ਗੱਲ ਵੱਧ ਗਈ ਅਤੇ ਹੱਥੋਂ ਪਾਈ ਜਿਹੀ ਹੋਣ ਲੱਗ ਗਏ।
ਤੁਹਾਡੇ ਘਰ ਦੇ ਵਿੱਚ ਹੀ ਦੁਕਾਨ ਹੈ?
ਹਾਂਜੀ ਹਾਂਜੀ, ਅਸੀਂ ਦੋਨੇ, ਮੈਂ ਤੇ ਮੇਰਾ ਹਸਬੈਂਡ ਦੋਨੇ ਅਸੀਂ ਦੁਕਾਨ 'ਤੇ ਬੈਠਦੇ ਹਾਂ। ਜ਼ਿਆਦਾ ਤਾਂ ਮੈਂ ਹੀ ਦੁਕਾਨ 'ਤੇ ਬੈਠੀ ਹੁੰਦੀ ਹੈਗੀ ਹਾਂ, ਇਹ ਤਾਂ ਕਿਤੇ ਕਿਤੇ ਹੀ ਦੁਕਾਨ 'ਤੇ ਬੈਠਦੇ ਹੈਗੇ ਆ।
ਜਦੋਂ ਇਸ ਮਾਮਲੇ ਸੰਬੰਧੀ ਥਾਣਾ ਸਿਟੀ ਦੇ ਐਸਐਚਓ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ, ਇਸ ਮਾਮਲੇ ਵਿੱਚ ਜੋ ਵੀ ਗਲਤ ਪਾਇਆ ਗਿਆ ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ।
ਇਹ ਦਰਖਾਸਤਾਂ ਮਸੂਲ ਹੋਈਆਂ ਜੀ। ਇਸ ਦੇ ਵਿੱਚ ਇੱਕ ਦਰਖਾਸਤ ਦਿੱਤੀ ਗਈ ਹੈ ਸਿਹਤ ਮਹਿਕਮੇ ਦੇ ਕਰਮਚਾਰੀਆਂ ਵੱਲੋਂ, ਜਿਹੜੇ ਕੋਈ ਸਿਗਰਟ ਕੰਜ਼ੰਪਸ਼ਨ ਟੋਬੈਕੋ ਐਕਟ ਦੇ ਸਬੰਧ ਦੇ ਵਿੱਚ ਚੈਕਿੰਗ ਵਗੈਰਾ ਕਰਨ ਗਏ ਸੀਗੇ। ਉੱਥੇ ਉਹਨਾਂ ਵੱਲੋਂ ਦਰਖਾਸਤ ਆਈ ਹੈ ਕਿ ਜਿਹੜੇ ਦੁਕਾਨਦਾਰ ਦੇ ਉਹ ਚੈਕਿੰਗ ਕਰਨ ਗਏ ਸੀ, ਉਸ ਦੁਕਾਨਦਾਰ ਵੱਲੋਂ ਉਹਨਾਂ ਨਾਲ ਮਿਸਬਿਹੇਵ ਕੀਤਾ ਗਿਆ ਜੀ।
ਦੋਨੇ ਧਿਰਾਂ ਵੱਲੋਂ ਜਿਹੜੀ ਕੰਪਲੇਂਟ ਦਿੱਤੀ ਗਈ ਹੈ ਜੀ।
ਜੀ।
ਦੂਜੇ ਨੇ ਕੀ ਦੋਸ਼ ਲਾਇਆ ਜੀ?
ਦੂਜੇ ਨੇ ਦੋਸ਼ ਲਾਇਆ ਜੀ ਕਿ ਇਹ ਅਣਅਧਿਕਾਰਿਤ ਤੌਰ ਤੇ ਸਾਡੀ ਦੁਕਾਨ ਦੇ ਵਿੱਚ ਐਂਟਰ ਹੋਏ ਸੀ ਤੇ ਇਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤਾ ਜੀ। ਦੋ ਦਰਖਾਸਤਾਂ ਹੈਗੀਆਂ।
ਸਰ, ਪੁਲਿਸ ਹੁਣ ਕੀ ਕਰ ਰਹੀ ਹੈ ਦੋਵਾਂ ਚੀਜ਼ਾਂ?
ਦਰਖਾਸਤਾਂ ਦੇ ਪੜਤਾਲ 'ਚ ਹੋ ਰਹੀ ਹੈ ਜੀ। ਪੜਤਾਲ ਦੌਰਾਨ ਜੈਸੀ ਸੂਰਤ ਹੋਊਗੀ, ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ।
Thank you.
Theth Punjabi T V ਲਈ ਸੋਨੂ ਖੇੜਾ, ਸ਼੍ਰੀ ਮੁਕਤਸਰ ਸਾਹਿਬ।